ਕੋਰੇ ਕੋਰੇ ਨਾ ਕਰ ਆਪਣਾ ਕਰੋ ਕੰਮ ਤੁਸੀਂ ਆਪਣਾ ਐਸੀ ਅਨੇਵ ਮੈਟਰਚਲ ਲੋਕੇਸਟ ਵਾੜੇ ਕਰ ਆਇਆ زندہ باد اپنوں تاپا کی زندہ باد بابا صاحب تی سوت ہے ترا دیان کے سوت ہے بابا صاحب تی سوت ہے ترا پیو کے سوت ہے ਦੀ ਨਾ ਦੋੜਦਾ ਬਈਸਾ ਇਹਦਾ ਜੈਪੀਮ ਜੈਪਾਰਤ ਮੇਰਾ ਨਾਮ ਜਸਪਾਲ ਸਿੰਘ ਜਸਪਾਲ ਜੀ ਅੱਜ ਪੰਜਾਬ ਆਂਦਾ ਕਬੂਰਥਲਾ ਬੰਦ ਹੋਇਆ ਪਿਆ ਵਾ ਕੀ ਕਾਰਨ ਹੋਇਆ ਤੁਸੀਂ ਬੰਦ ਕਰਾ ਰਹੇ ਹੋ ਇਹ ਅਜ ਤੋਂ ਕੁਝ ਦਿਨ ਪਹਿਲਾਂ ਕੋਈ ਸ਼ਰਾਰਤੀ ਜਾਂਸਰਾਂ ਨੇ ਅੰਮ੍ਰਿਤਸਰ ਦੇ ਵਿੱਚ ਹਾਂਜੀ ਸਾਡੇ ਬਾਬਾ ਸਾਹਿਬ ਅਮੀਦਗਰ ਦੀ ਮੂਰਤੀ ਨਾਲ ਛੇੜਖਾਨੀ ਕੀਤੀ ਆ ਜਿਹਦੇ ਸਬੰਧ ਵਿੱਚ ਇਹਨਾਂ ਨੂੰ ਬੰਦ ਦੀ ਕਾਲ ਦਿੱਤੀ ਗਈ ਸੀ ਠੀਕ ਆ ਤੇ ਅਸੀਂ ਸ਼ਹਿਰ ਨਿਵਾਸੀਆਂ ਨੂੰ ਇਹ ਜਾਣਕਾਰੀ ਕਹਣਾ ਚਾਹੁੰਦੇ ਆ ਕਿ ਇਹ ਸਾਡੇ ਨਾਲ ਰਲ ਮਿਲ ਕੇ ਹੱਥ ਚੱਲਣ ਤਾਂ ਜੋ ਸਾਰਿਆਂ ਨੂੰ ਇਸ ਚੀਜ਼ ਦਾ ਜਿਹੜਾ ਅਨੁਭਵ ਹੋਵੇ ਪਤਾ ਲੱਗੇ ਵੀ ਅਸੀਂ ਕੀ ਕਰ ਰਹੇ ਆ ਗਲਤ ਕਰ ਰਹੇ ਆ ਜਾਂ ਸਹੀ ਕਰ ਰਹੇ ਆ ਤੁਹਾਨੂੰ ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ ਲੋਕ ਕਿੱਦਾਂ ਸਾਥ ਦੇ ਰਹੇ ਸ਼ਹਿਰ ਦੇ ਸਾਡੇ ਨਾਲ ਪੂਰਾ ਸ਼ਹਿਰ ਅਸਲ ਸਾਥ ਦੇ ਰਿਹਾ ਵਾ ਠੀਕ ਹੈ ਜੀ ਹਾਂ ਜੀ ਤੇ ਸਾਰੇ ਜਿਹੜੇ ਬੰਦੇ ਨੇ ਇਹ ਕੰਮ ਕੀਤਾ ਵਾ ਉਸ ਕੋ ਪੂਰੀ ਜਾਣਕਾਰੀ ਲਈ ਜਾਵੇ ਵੀ ਇਹ ਕਿਹਦੀ ਸਾਜ਼ਿਸ਼ ਵਿੱਚ ਆ ਕੇ ਇਹ ਕੰਮ ਕੀਤਾ ਵਾ ਤਿੰਨ ਨੰਬਰ ਦੋ ਜੇ ਇਹ ਨਹੀਂ ਸਾਜ਼ਿਸ਼ ਦੇਂਦਾ ਉਹ ਤੇ ਐਨਐਸਏ ਲਾ ਕੇ ਤੇ ਉਹਨੂੰ ਸੁਰੱਖਿਆ ਦੇ ਪਿਛਲੇ ਸੁਟਿਆ ਜਾਵੇ ਤਨਵਾਚ ਜੈਪੀ ਜੈਪੀ ਜੈ ਪਰ ਬਾਬਾ ਜੀ ਨਾ ਤੁਹਾਡਾ ਸਾਡਾ ਨਾਮ ਸੰਤ ਮਹਾਨਾਥ ਜੀ ਠੀਕ ਹੈ ਜੀ ਬਾਬਾ ਜੀ ਅੱਜ ਸਾਡੇ ਯਾਨੀ ਜੀ ਸਮਾਜ ਦੇ ਜਥੇਬੰਦੀਆਂ ਨੇ ਇੱਕ ਪੂਰਤਲਾ ਬੰਦ ਦੀ ਘਾਤ ਦਿੱਤੀ ਆ ਹਾਂ ਨਿਸ਼ਾਰ ਕਾਫੀ ਬੰਦ ਪਿਆ ਹੋਆ ਹਾਂਜੀ ਇਸ ਵਾਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿਉਂ ਬੰਦੇ ਕਾਲ ਦਿੱਤੇ ਗਏ ਆ ਇਹ ਜੀ ਜਿਹੜਾ ਅੰਮਰਸਰ ਦੇ ਵਿੱਚ ਡਾਕਟਰ 바ਵਾ ਸਾਹਿਬ ਮੇਡਕਾਰ ਦੀ ਮੂਰਤੀ ਦੇ ਨਾਲ ਛੇੜਛਾੜ ਹੋਈ ਜਿਹੜੀ ਭੰਨ ਤੋੜ ਕੀਤੀ ਆ ਉਹ ਬਹੁਤ ਹੀ ਨਿੰਦਣਯੋਗ ਗੱਲ ਆ ਜੀ ਉਹਦਾ ਕਰਕੇ ਪੂਰੇ ਸਮਾਜ ਦੇ ਵਿੱਚ ਰੋਸ ਆ ਇਸ ਕਰਕੇ ਜਿਹੜਾ ਕਪੂਰਥਲਾ ਅੱਜ ਬੰਦ ਕੀਤਾ ਗਿਆ ਅਸੀਂ ਇਹਨਾਂ ਦੇ ਨਾਲ ਆ ਸਾਰੇ ਸਮਾਜ ਦੇ ਨਾਲ ਅਸੀਂ ਵੀ ਆਏ ਹੋਏ ਆ ਤੇ ਇਸ ਕਰਕੇ ਕਪੂਰਥਲਾ ਜਿਹੜਾ ਬੰਦ ਕੀਤਾ ਗਿਆ ਸ਼ਾਇਦ ਬਾਬਾ ਜੀ ਦੇਖਿਆ ਜਾ ਰਿਹਾ ਪਿਛੇ ਦਲਾ ਤੋਂ ਕਦੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬਿਦਵੀ ਕੀਤੀ ਜਾਂਦੀ ਕਦੀ ਵਾਲਮੀਕ ਮਾਰਾ ਦੇ ਰੂਪ ਦੀ ਕਦੀ ਬਾਬਾ ਸਾਹਿਬ ਦੀ ਮੂਰਤੀ ਨਾਲ ਤੋੜ ਪਾਉਂਦੇ ਕਿਹੜੇ ਲੋਕ ਨੇ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ ਇਹ ਕੋਈ ਛਰਾਰਤੀ ਅੰਸਰ ਆ ਜੀ ਇਹ ਤਾਂ ਸਰਕਾਰ ਨੂੰ ਹੁਣ ਚਾਹੀਦਾ ਜੀ ਉਹਨਾਂ ਦਾ ਪਤਾ ਕਰਨਾ ਜਿਹੜੇ ਵੀ ਇਦਾਂ ਕਰਦੇ ਆ ਕਦੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਦੀ 바ਵਾ ਸਾਹਿਬ ਮੂਰਤੀ ਦੇ ਨਾਲ ਉਹਨਾਂ ਦੀ ਬੇਅਦਬੀ ਜਾਂ ਹੋਰ ਧਰਮਾਂ ਬਾਰੇ ਕੋ ਮਾੜਾ ਚੰਗਾ ਬੋਲਿਆ ਜਾਂਦਾ ਹੈ ਸ਼ਰਾਰਤੀ ਅੰਸਰ ਇਹਦੇ ਪਿੱਛੇ ਜੋ ਵੀ ਇਹਦੀ ਬੈਕਗ੍ਰਾਉਂਡ ਹੈ ਤਾਂ ਸਰਕਾਰ ਨੂੰ ਹੁਣ ਚਾਹੀਦਾ ਹੈ ਜੇ ਸਰਕਾਰ ਇਹਦੀ ਬੈਕਗ੍ਰਾਉਂਡ ਦੇਖੇ ਔਰ ਇਹਨਾਂ ਲੋਕਾਂ ਨੂੰ ਨੱਥ ਪਾਈ ਜਾਵੇ ਜੀ ਬੱਬਰ ਤਾਂ ਲੱਗਦਾ ਇਦਾਂ ਦੇ ਜਿਹੜੇ ਗੂ ਗਰਮ ਕਰਨ ਵਾਲੇ ਲੋਕ ਆ ਇਨਾਂ ਦੇ ਕੁਝ ਸਖਤ ਤੋਂ ਸਖਤ ਤਰ੍ਹਾਂ ਲਾਣ ਚਾਹੀਦੀ ਆ ਜਾਂ ਸਖਤ ਕਾਨੂੰਨ ਬਣਨਾ ਚਾਹੀਦਾ ਵਾ ਬਿਲਕੁਲ ਜੀ ਸਖਤ ਤੋਂ ਸਖਤ ਕਾਨੂੰਨ ਬਣਨਾ ਚਾਹੀਦਾ ਜੀ ਪਹਿਲੇ ਤਾਂ ਦੇਖੋ ਜਿਸ ਤਰ੍ਹਾਂ ਵਿਦੇਸ਼ਾਂ ਦੇ ਵਿੱਚ ਜਿਹੜਾ ਵੀ ਕੋਈ ਗਲਤੀ ਕਰਦਾ ਬਹੁਤ ਜ਼ਿਆਦਾ ਸਖਤ ਕਾਨੂੰਨ ਬਣੇ ਹੋਏ ਆ ਜੀ ਗਲਤੀ ਕੋਈ ਕਰਦਾ ਹੀ ਨਹੀਂ ਉਹਨੂੰ ਮੌਤ ਦੀ ਸਜ਼ਾ ਦਿੱਤੀ ਜਾਂਦੀ ਹੈ ਜੀ ਇਸ ਕਰਕੇ ਗਲਤੀ ਕੋਈ ਕਰਦਾ ਹੀ ਨਹੀਂ ਆਪਣੇ ਇੱਥੇ ਪੰਜਾਬ ਦੇ ਵਿੱਚ ਕੀ ਹੈ ਜੀ ਜੇ ਕੋਈ ਕੋ ਕਰਮ ਕਰਦਾ ਉਹਨੂੰ ਪੈਸਾ țeਲਾ ਦੇ ਕੇ ਜਾਂ ਕਿਸੇ ਵੀ ਤਰੀਕੇ ਦੇ ਨਾਲ ਉਹਨੂੰ ਛੱਡ ਦਿੱਤਾ ਜਾਂਦਾ ਭਾਵੇਂ ਕੋ ਜਿੰਨਾ ਵੀ ਮਾੜਾ ਕੰਮ ਕਰ ਦਵੇ ਜੋ ਵੀ ਮਾੜਾ ਕੰਮ ਕਰ ਦਵੇ ਉਹਨੂੰ ਪੈਸਾ ਦੇ ਕੇ ਛੱਡਿਆ ਜਾਂਦਾ ਤੇ ਸਜ਼ਾ ਹੋਣੀ ਚਾਹੀਦੀ ਹੈ ਜੀ ਬਹੁਤ ਸਖਤ ਕਾਨੂੰਨ ਬਣਨੇ ਚਾਹੀਦੇ ਜਿਹਦੇ ਨਾਲ ਕੋ ਕਰਮ ਕੋਈ ਕਰੇ ਹੀ ਨਾ ਹੁਣ ਲਾਸਾ ਸੁਵਾਲਾ ਤੁਸੀਂ ਅੱਜ ਦੇ ਜਿਹੜਾ ਹੋਇਆ ਬੰਦ ਤੇ ਇਹਦੀ ਕਾਲ ਦੇ ਵਿਰੁੱਧ ਤੁਸੀਂ ਸਰਕਾਰ ਤੋਂ ਕੀ ਮੰਗ ਰੱਖਦੇ ਹੋ ਅਸੀਂ ਇਹ ਮੰਗ ਰੱਖਦੇ ਹਾਂ ਜੀ ਜਿਹੜਾ ਬਾਬਾ ਸਾਹਿਬ ਮੂਰਤੀ ਦੇ ਨਾਲ ਛੇੜਛਾੜ ਹੋਈ ਆ ਉਹ ਕਿਉਂ ਹੋਈ ਆ ਉਹ ਜਿਹੜੇ ਬੰਦੇ ਨੂੰ ਹੁਣ ਕਹਿੰਦੇ ਆ ਉਹ ਪਾਗਲ ਆ ਜਾਂ ਮੰਨ ਲਓ ਉਹਦੇ ਦਿਮਾਗ ਵਿੱਚ ਫਰਕ ਆ ਜਾਂ ਕੁਝ ਵੀ ਆ ਇਹ 바ਵਾ ਸਾਹਿਬ ਮੂਰਤੀ ਦੇ ਨਾਲ ਹੀ ਥੋੜੀ ਉਹਨੇ ਇਦਾਂ ਕਰਨਾ ਸੀਗਾ ਉਹ ਹੋਰ ਵੀ ਕਿਤੇ ਕਰ ਸਕਦਾ ਸੀਗਾ ਜ਼ਰੂਰੀ ਇਦਾਂ ਨਹੀਂ ਸੀ ਕਰਨਾ ਉਹਦੇ ਪਿੱਛੇ ਜਿਹੜੀ ਬੈਕਗ੍ਰਾਉਂਡ ਆ ਉਹਦਾ ਪਤਾ ਕੀਤਾ ਜਾਵੇ ਜੀ ਇਸ ਕਰਕੇ ਇਹ ਜਿਹੜਾ ਕਪੂਰਥਲਾ ਬੰਦ ਕੀਤਾ ਗਿਆ ਜੀ ਬਰਕਵਾਦ ਜੀ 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 ਨਾ ਤੁਹਾਡਾ ਜੈਪੀਮ ਜੈ ਭਾਰਤ ਮੇਰਾ ਨਾਮ ਪਰਮਜੀਤ ਸਿੰਘ ਪ੍ਰੋਡਿਊਸਰ ਅੱਜ ਕਬੂਰਤਲਾ ਬੰਦ ਦੀ ਕਾਲ ਤੇ ਤੁਸੀਂ ਬੰਦ ਕਰਾ ਰਹੇ ਹੋ ਸ਼ਹਿਰ ਕੀ ਕਾਰਨ ਹੈ ਕਾਰਨ ਦੇਖੋ ਸਾਡੇ ਬਾਬਾ ਸਾਹਿਬ ਬੇਰਜਰ ਦੇ ਜੋ ਬਹੁਤ ਘਟਿਆ ਗੱਲ ਹੈ ਜਿਹੜੀ ਇਹਨੇ ਮਤਲ ਜਿਹੜੀ ਪੰਜਾਬ ਬੰਦ ਦੀ ਕਾਲ ਤੇ ਜੋ ਉਥੇ ਅੰਮ੍ਰਿਤਸਰ ਦੇ ਵਿੱਚ ਹੋਇਆ ਹਾਲ ਸਾਹਿਬ ਬਾਬਾ ਸਾਹਿਬ ਦੀ ਆਪਣੇ ਸਰੂਪ ਤੇ ਉਹ ਅਸੀਂ ਇਸੇ ਕਰਕੇ ਜਿਹੜੀ ਆ ਆਪਣੇ ਬੰਦਰੀ ਕਾਲ ਦੇ ਉੱਤੇ ਅਸੀਂ ਅੱਜ ਜਿਹੜਾ ਸ਼ਹਿਰ ਦੇ ਵਿੱਚ ਵਕ ਵਕ ਸਾਰੇ ਲੋਕਾਂ ਨੂੰ ਅਪੀਲ ਕਰਨ ਡਏ ਆ ਹੱਥ ਜੋੜ ਕੇ ਕਿ ਸ਼ਹਿਰ ਜਿਹੜਾ ਬਿਲਕੁਲ ਸ਼ਾਂਤੀ ਮਹੀਨਾ ਬੰਦ ਹੋ ਜਾਵੇ ਤੇ ਜਿਹੜੇ ਲੋਕ ਆ ਉਹ ਸਾਡੀ ਅਪੀਲ ਨੂੰ ਸੁਣਨ ਤੇ ਸਾਡੇ ਨਾਲ ਜੁੜ ਕੇ ਤੇ ਜਿਹੜਾ ਇਹਦੇ ਉੱਤੇ ਐਨ ਐਨ ਐਸ ਆਈ ਜਿਹੜੀ ਲਾਗੂ ਕੀਤੀ ਜਾਵੇ ਅਸੀਂ ਆਪਣੀ ਸਰਕਾਰ ਤੋਂ ਸੇਮ ਭਗਵੰਤ ਮਾਨ ਸਾਹਿਬ ਤੋਂ ਇਹੀ ਮੰਗ ਕਰਦੇ ਆ ਕਿ ਤੇ ਵੱਧ ਤੋਂ ਵੱਧ ਧਾਵਾਂ ਲਾ ਕੇ ਤੇ ਪਰਚਾ ਕਰਕੇ ਇਨੂੰ ਸਲਾਖਾਂ ਦੇ ਪਿੱਛੇ ਸੱਟਿਆ ਜਾਵੇ ਧੰਨਵਾਦ